ਸਤਿ ਪਹਿਲੇ ਪੂਰੇ ਪੰਜਾਬ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਮੈਂ ਐਮ ਐਲ ਏ ਡਾਕਟਰ ਅਜੀਤ ਗੁੱਤਾ ਅਮਰਸਰ ਸੈਕਟਰ ਕੰਸਟੀਟੂਐਂਸੀ ਤੋਂ ਬੋਲ ਰਿਹਾ ਹਾਂ ਔਰ ਮੈਂ ਦੇਖ ਰਿਹਾ ਕਿ ਕੱਲ ਦਾ ਇੱਕ ਵੀਡੀਓ ਜਿਹੜਾ ਕਿ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਉਹ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਉਹ ਮੇਰਾ ਵੀਡੀਓ ਜਿਹੜਾ ਸਿਕਾ ਉਹ ਸਾਡੀ ਪਾਰਟੀ ਦਾ ਜਦੋਂ ਲੋਕ ਸਭਾ ਦਾ ਅੰਮ੍ਰਿਤਸਰ ਦਾ ਰਿਜ਼ਲਟ ਆਇਆ ਤੇ ਸਾਡੀ ਪਾਰਟੀ ਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਿਹਦੇ ਵਿੱਚ ਅਸੀਂ ਵਲੰਟੀਅਰ ਸਹਿਬਾਨ ਦਾ ਬਾਕੀ ਦਰਜਾ ਬਦਲਜਾ ਉੱਤੇਦਾਰ ਸਹਿਬਾਨ ਦਾ ਧੰਨਵਾਦ ਕਰਨ ਲਈ ਇੱਕ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਜੀ ਕੈਬਨਿਟ ਮਨਿਸਟਰ ਪੰਜਾਬ ਸਰਕਾਰ ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਉੱਥੇ ਮੈਂ ਦੇਖ ਰਿਹਾ ਕਿ ਮੇਰੀ ਇਸ ਵੀਡੀਓ ਤੋਂ ਵਿਰੋਧੀ ਧਿਰ ਜਿਹੜੇ ਨੇ ਜਿੰਨੇ ਵੀ ਵਿਰੋਧੀ ਧਿਰ ਨੇ ਉਹ ਬੜੇ ਕੋਸਲੇ ਔਰ ਇਸ ਵੀਡੀਓ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਉਹਨੂੰ ਦੱਸਣਾ ਕਿ ਸਾਡੀ ਮਾਨ ਸਰਕਾਰ ਜਿਹੜੀ ਹੈ ਬਹੁਤ ਅੱਛੇ ਕੰਮ ਕਰ ਰਹੀ ਸਵਾ ਦੋ ਸਾਲਾਂ ਤੋਂ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਿਨ ਰਾਤ ਲੋਕ ਹਿੱਤ ਲੋਕ ਪੱਖੀ ਜਿਹੜੇ ਕੰਮ ਉਹ ਕਰ ਰਹੇ ਨੇ ਔਰ ਸਵਾ ਦੋ ਸਾਲਾਂ ਦੇ ਵਿੱਚ ਜੋ-ਜੋ ਉਪਲਬਧੀਆਂ ਅਸੀਂ ਹਾਸਲ ਕੀਤੀਆਂ ਸਾਡੇ ਮਾਨ ਸਾਹਿਬ ਨੇ ਜੋ-ਜੋ ਗਰੰਟੀਆਂ ਪੂਰੀਆਂ ਕੀਤੀਆਂ ਉਹ ਸਾਰਿਆਂ ਤੋਂ ਤੁਸੀਂ ਬਹੁਤ ਬਖੂਬੀ ਬਾਦੁਰ ਜੀ ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬਰੋਦੀਆਂ ਨੂੰ ਕਿ ਜਿਹੜੀ ਨਸ਼ੇ ਦੀ ਰੋਕਣ ਦੀ ਗੱਲ ਮੈਂ ਕੀਤੀ ਜਿਹੜੀ ਭ੍ਰਸ਼ਟਾਚਾਰ ਨੂੰ ਰੋਕਣ ਦੀ ਗੱਲ ਕੀਤੀ ਉਹ ਪੁਰਾਣੀਆਂ ਸਰਕਾਰਾਂ ਦਾ ਹੀ ਤੜਾ ਬੜਾ ਬੁੜਿਆ ਜਿੰਨੂੰ ਅਸੀਂ ਲੋਕ ਬੜੀ ਮਿਹਨਤ ਕਰਕੇ ਉਸ ਕਰਪਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਮਗਰ ਕਿਉਂਕਿ ਇਹ ਡੀਪ ਰੂਟਡ ਜਿਹੜੀਆਂ ਜੜ੍ਹਾਂ ਤੱਕ ਪੰਜਾਬ ਦੀ ਜੜ੍ਹਾਂ ਦੇ ਵਿੱਚ ਹੈ ਜਿਹੜੀਆਂ ਪ੍ਰਥੀਆਂ ਨੇ ਵੱਡ ਚੁੱਕੀਆਂ ਨੇ ਸੋ ਇਹਨਾਂ ਨੂੰ ਠੀਕ ਕਰਨ ਲਈ ਟਾਈਮ ਤੇ ਲੱਗੇਗਾ ਕਿ ਮੈਂ ਅੱਜ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਆ ਔਰ ਜੋ ਮੈਂ ਵੀਡੀਓ ਦੇ ਵਿੱਚ ਬੋਲਿਆ ਉਹ ਬੈ ਨਾ ਤੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ ਨਾ ਹੀ ਮੈਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ ਮੈਂ ਇਸ ਨਸ਼ੇ ਦੇ ਨੈਕਸਸ ਦੇ ਖਿਲਾਫ ਬੋਲਿਆ ਔਰ ਜਿਹੜਾ ਖਰਾਬ ਸਿਸਟਮ ਹੈ ਸਿੱਖ ਸਿਸਟਮ ਹੈ ਉਹਦੇ ਖਿਲਾਫ ਬੋਲਿਆ ਔਰ ਇਸ ਸਿੱਖ ਸਿਸਟਮ ਨੂੰ ਕਿਸ ਤਰ੍ਹਾਂ ਠੀਕ ਕਰਨਾ ਇਹਦੇ ਲਈ ਮੈਂ ਮਾਨ ਸਾਹਿਬ ਸੀਐਮ ਸਾਹਿਬ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ ਔਰ ਆਰ ਅਨੇ ਦਿਨਾਂ ਦੇ ਵਿੱਚ ਸੀ ਜਿਹੜਾ ਪੰਜਾਬ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾ ਕੇ ਤੇ ਜਿਹੜਾ ਸੁਪਨਾ ਸਾਡੇ ਮਾਨ ਸਾਹਿਬ ਦਾ ਔਰ ਜਿਹੜਾ ਸੁਪਨਾ ਸਾਡੇ ਸ਼ਹੀਦਾਂ ਨੇ ਸੰਜੋਇਆ ਸੀ ਕਿ ਰੰਗਲਾ ਇੱਕ ਹੱਸਦਾ ਵਸਦਾ ਪੰਜਾਬ ਉਹਨੂੰ ਬਣਾਣਾ ਉਹਨੂੰ ਅਸੀਂ ਪੂਰਾ ਕਰ ਸਕੀਏ ਮਗਰ ਜਿਹੜੇ ਲੋਕ ਇਸ ਵੀਡੀਓ ਨੂੰ ਤੋੜ-ਭੜੋੜ ਕੇ ਪੇਸ਼ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਮਾਨ ਸਰਕਾਰ ਦੇ ਨਾਲ ਹਾਸ ਤੌਰ ਤੇ ਆਪਣੇ